ਜੇ ਇੰਨਾ ਹੀ ਮੇਰੇ ਤੋਂ ਡਰ ਲੱਗਦਾ, ਜੇ ਤੁਸੀਂ ਨਹੀਂ ਚਾਹੁੰਦੇ ਕਿ ਮੈਂ ਜਿੱਤਾਂ ਤੇ ਤੁਸੀਂ ਗੋਲੀ ਮਾਰ ਸਕਦੇ ਹੋ, ਵਰਨਾ ਮੈਂ ਤਾਂ ਜਿੱਤੂੰਗੀ, ਲੋਕ ਮੇਰੇ ਨਾਲ ਹੈ।
ਸਮ੍ਰਿਤੀ ਇਰਾਨੀ ਜੀ ਨੇ ਆਉਣਾ ਸੀ, ਕਿਉਂ ਨਹੀਂ ਚੌਪਰ ਉਹਨਾਂ ਦਾ ਇੱਥੇ ਲੈਂਡ ਹੋਣ ਦਿੱਤਾ ਗਿਆ?
ਦੇਖੋ ਜੀ, ਪ੍ਰਸ਼ਾਸਨ ਦੀ ਸ਼ਰਾਰਤ ਹੈ। ਮੈਂ ਇਹ ਵਾਰ-ਵਾਰ ਇਹ ਕਹਿ ਰਹੀ ਹਾਂ ਕਿ ਚੌਪਰ ਨੂੰ ਲੈਂਡ ਕਰਨ ਵਾਸਤੇ ਕੋਆਰਡੀਨੇਟ, ਸਿਗਨਲ, ਸਾਰਾ ਕੁਝ ਪ੍ਰਸ਼ਾਸਨ ਨੇ ਦੇਣਾ ਹੁੰਦਾ ਹੈ। ਕੋਈ ਅਨਟ੍ਰੇਨਡ ਪਾਇਲਟ ਲੈ ਕੇ ਨਹੀਂ ਉਹ ਆ ਰਹੇ ਸੀ, ਕੇਂਦਰੀ ਮੰਤਰੀ ਸੀ। ਤੁਸੀਂ ਕੀ ਸੋਚਦੇ ਹੋ ਕਿ ਵੈਸੇ ਹੀ ਪਾਇਲਟ ਲੈ ਕੇ ਆ ਗਏ? ਪੁਰਾਣੇ ਐਕਸਪੀਰੀਅੰਸ ਪਾਇਲਟ ਉਹ ਹੈਲੀਕਾਪਟਰ ਨੂੰ ਲੈ ਕੇ ਆਏ ਸੀ। ਚਾਰ ਵਾਰ ਹੈਲੀਕਾਪਟਰ ਮਾਨਸਾ ਤੋਂ bhatinda ਮੁੜਿਆ, ਚਾਰ ਵਾਰ ਵਾਪਸ ਆਇਆ, ਉੱਤੇ ਘੁੰਮਦਾ ਰਿਹਾ, ਲੈਂਡ ਨਹੀਂ ਕਰ ਸਕਿਆ। ਤਾਂ ਇਹਦਾ ਮਤਲਬ ਕੀ ਹੈਗਾ ਕਿ ਉਹਨਾਂ ਦੀ ਪ੍ਰਸ਼ਾਸਨ ਦੀ ਤੇ ਪੰਜਾਬ ਸਰਕਾਰ ਦੀ ਸ਼ਰਾਰਤ ਹੈ।
ਮੈਮ, ਤੁਸੀਂ ਕਹਿ ਰਹੇ ਸੀ ਪੰਜਾਬ ਸਰਕਾਰ ਤੁਹਾਡੇ ਨਾਲ ਇਸ ਤਰ੍ਹਾਂ ਦੇ ਵਿਤਕਰੇ ਕਰ ਰਹੀ ਹੈ। ਤੁਸੀਂ ਉਹ ਇੱਕ ਇਹ ਵੀ ਕਿਹਾ ਕਿ ਸਾਨੂੰ ਗੋਲੀ ਮਾਰ ਦਿਓ ਜੇ ਨਹੀਂ ਇਹ ਜਾਂ ਨਹੀਂ ਹੋਇਆ।
ਹਾਂ, ਤੇ ਮੈਂ ਕਹਿੰਦੀ ਆ ਵੀ ਫਿਰ ਜੇ ਇੰਨਾ ਹੀ ਮੇਰੇ ਤੋਂ ਡਰ ਲੱਗਦਾ, ਜੇ ਤੁਸੀਂ ਨਹੀਂ ਚਾਹੁੰਦੇ ਕਿ ਮੈਂ ਜਿੱਤਾਂ ਤੇ ਤੁਸੀਂ ਗੋਲੀ ਮਾਰ ਸਕਦੇ ਹੋ, ਵਰਨਾ ਮੈਂ ਤਾਂ ਜਿੱਤੂੰਗੀ, ਲੋਕ ਮੇਰੇ ਨਾਲ ਹੈ।
ਮੈਮ, ਪਹਿਲਾਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਸਰਕਾਰ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਸੀ ਕਿ ਪਰਮਪਾਲ ਚੋਣ ਨਹੀਂ ਲੜ ਸਕਣਗੇ, ਉਹ ਆਪਣਾ ਅਸਤੀਫਾ ਉਹਨਾਂ ਦਾ ਮਨਜ਼ੂਰ ਨਹੀਂ ਕੀਤਾ ਜਾਂਦਾ।
ਹਾਂ, ਉਹ ਹਰ ਥਾਂ ਤੇ ਮੇਰੇ ਵਾਸਤੇ ਰੁਕਾਵਟ ਖੜੀ ਕਰਦੇ ਆ। ਮੈਂ ਚੋਣ ਲੜਦੀ ਆ ਰਹੀ ਹਾਂ, ਅੱਜ ਵੀ ਲੜ ਰਹੀ ਹਾਂ, ਲੜੂੰਗੀ ਵੀ, ਜਿੱਤੂੰਗੀ ਵੀ, ਲੋਕ ਮੇਰੇ ਨਾਲ ਹੈ, ਉਹਦੇ 'ਚ ਕੋਈ ਰੌਲਾ ਨਹੀਂ। ਪੰਜਾਬ ਸਰਕਾਰ ਇਹੋ ਜਿਹਾ ਸ਼ਰਾਰਤਾਂ ਕਰਦੀ ਰਹੂਗੀ, ਕਰੀ ਜਾਵੇ, ਕੋਈ ਫਰਕ ਨਹੀਂ ਪੈਂਦਾ।
ਪੰਜਾਬ ਸਰਕਾਰ ਪੂਰੀ ਤਰ੍ਹਾਂ ਡਰੀ ਹੋਈ ਹੈ।
ਮੈਮ, ਅੱਜ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਆਏ ਸੀ ਸਮ੍ਰਿਤੀ ਇਰਾਨੀ ਜੀ ਨੂੰ ਸੁਣਨ, ਕਿਤੇ ਨਾ ਕਿਤੇ ਨਿਰਾਸ਼ ਗਏ ਨੇ ਕਿਉਂਕਿ ਉਹ ਆਪਣੇ ਉਹ ਮੰਤਰੀ ਦਾ ਭਾਸ਼ਣ ਨਹੀਂ ਸੁਣ ਸਕੇ ਸੀ।
ਭਾਸ਼ਣ ਅਸੀਂ ਮੰਤਰੀ ਜੀ ਨੂੰ ਇੱਕ ਬੇਨਤੀ ਕਰੂੰਗੀ ਕਿ ਤੁਸੀਂ ਵਿਸ਼ੇਸ਼ ਕਰਕੇ bhatinda ਲੋਕ ਸਭਾ ਹਲਕੇ ਦੇ ਮੇਰੇ ਵੀਰਾਂ ਭੈਣਾਂ ਵਾਸਤੇ ਇੱਕ ਵੀਡੀਓ ਰਿਕਾਰਡ ਕਰੋ, ਉਹਨਾਂ ਨੂੰ ਆਪਣਾ ਆਸ਼ੀਰਵਾਦ ਦਿਓ, ਮੈਨੂੰ ਆਪਣਾ ਆਸ਼ੀਰਵਾਦ ਦਿਓ। ਸੋ ਉਸ ਰਾਹੀਂ ਫਿਲਹਾਲ ਉਹ ਆਪਣਾ ਆਸ਼ੀਰਵਾਦ ਦੇਣਗੇ। ਇੱਕ ਵੀਡੀਓ ਮੈਂ ਉਹਨਾਂ ਤੋਂ ਵੀ ਮੰਗ ਕਰੂੰਗੀ। ਪਰ ਉਸ ਤੋਂ ਬਾਅਦ ਮੈਂ ਇਹ ਕਹਿੰਦੀ ਆ ਕਿ 1 ਤਰੀਕ ਨੂੰ ਵੋਟਾਂ ਪੈ ਜਾਣ ਦਿਓ, ਸਮ੍ਰਿਤੀ ਇਰਾਨੀ ਜੀ ਨੂੰ ਅਸੀਂ ਦੁਬਾਰਾ ਬੁਲਾ ਕੇ ਅਸੀਂ ਰੋਡ ਸ਼ੋਅ ਕਰਾਵਾਂਗੇ ਪਿੰਡ ਪਿੰਡ ਉਹਨਾਂ ਦਾ। ਅਸੀਂ ਆਪਦੇ ਵਰਕਰਾਂ ਨੂੰ, ਆਪਦੇ ਸਪੋਰਟਰਾਂ ਨੂੰ, ਵੀਰਾਂ ਭੈਣਾਂ ਨੂੰ ਨਿਰਾਸ਼ ਨਹੀਂ ਕਰਾਂਗੇ।